ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਖੀਵਾ ਖੁਰਦ, ਜ਼ਿਲ੍ਹਾ ਮਾਨਸਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਆ ਰਿਹਾ ਜੀ ਆਪਣਾ ਬੋਰ ਤੇ ਆਪਣਾ ਕੈਮਰਾ ਤੇ ਕੈਮਰਾਮੈਨ ਦੋਨੋਂ ਰੈਡੀ ਨੇਗੇ। ਤੇ ਇਹ ਬੋਰ ਲੱਗਿਆ ਹੋਇਆ ਜੀ 800 ਫੁੱਟ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਰਾ ਰੇਤਾ ਜਿੰਨਾ ਵੀ ਪਿਆ ਹੈਗਾ ਇਸ ਬੋਰ ਦੇ ਨੇ ਕੱਢਿਆ ਹੈਗਾ। ਤੇ ਹੁਣ ਆਪਾਂ ਕੈਮਰਾ ਪਾ ਕੇ ਚੈੱਕ ਕਰਦੇ ਹਾਂ ਕਿ ਬੋਰ ਦੇ ਵਿੱਚ ਕੀ ਪ੍ਰੋਬਲਮ ਆ, ਕਿ ਕਿਉਂ ਇਹ ਰੇਤਾ ਮਾਰਦਾ ਹੈਗਾ।
ਪੱਲੀ ਪੱਲੀ ਜੀ।
ਉਹ ਤੇਰੇ ਪੱਲੀ ਹੈਗੀ ਆ।
ਖੜ ਜੀ ਕੰਡ।
ਉਹ ਪੱਲੀ ਲਈ ਪੱਲੀ।
ਇੱਕ ਮਿੰਟ ਖੜ ਜੀ ਤੇਰਾ ਨੂੰ।
ਉਹ ਚੱਕ ਲੈ ਖੇਸ ਖੂਸ ਕੰਬਲ ਜੇ।
ਚੱਲ ਸੇਬ ਕੀ।
ਚਲੋ ਜੀ।
ਉਹ ਕੋਈ ਨਹੀਂ, ਉਹ ਤਾਂ ਸਾਫ਼ ਹੀ ਹੁੰਦਾ।
ਲਾਈਵ ਚੱਲਦਾ ਬਾਈ?
ਹਾਂਜੀ ਹਾਂਜੀ।
ਨਾ, ਲਾਈਵ ਤਾਂ ਨਹੀਂ ਬਾਈ।
ਅੱਛਾ, ਇੱਥੇ ਫੋਨ ਤੇ ਨਾ, ਇਹ ਤਾਂ ਬਾਅਦ ਚ ਪਾਵਾਂਗੇ ਜੀ।
ਹੁਣੀ ਪਾ ਦਾਂਗੇ ਪਰ।
ਐ ਪਤਾ ਲੱਗਦਾ ਕਿੰਨੇ ਫੁੱਟ ਵਗ ਗਿਆ?
ਹਾਂਜੀ ਹਾਂਜੀ ਹਾਂਜੀ।
ਦੀਪਾ ਕੀ ਕਹਿੰਦਾ ਹੀਰੋ ਵਾਲਾ?
ਤੇਜ਼ ਚ ਲੱਗ ਜੂ ਪਤਾ, ਐ ਲੱਗਣਾ।
ਨਾ ਨਾ, ਪਾਣੀ ਆਉਣ ਦੇ, ਉਸ ਤੋਂ ਬਾਅਦ ਦੇਖਾਂਗੇ।
ਆ ਗਿਆ ਪਾਣੀ।
ਕਿੰਨਾ ਹੋ ਗਿਆ?
90 95 ਤੇ ਪਾਣੀ ਬਸ।
ਚਲੋ ਜੀ, ਹੌਲੀ ਚੱਲੀ। ਕਿੰਨਾ ਟਾਈਮ ਚੱਲਿਆ ਬੋਰ ਇਹ?
ਇਹ ਚੱਲਿਆ ਗਾ 2-3 ਦਿਨ ਚੱਲਿਆ।
2-3 ਦਿਨ ਹੀ ਹੋਏ।
ਹੂੰ। ਟੁੱਟ ਗਿਆ ਉਹ, ਫਿਰ ਨਵੀਂ ਕੈਵਿਟੀ ਲਵਾਈ, ਫਿਰ ਦੁਬਾਰਾ ਹੋਰ ਉਹਨਾਂ ਤੋਂ ਹੀ।
ਦੁਬਾਰਾ ਤੋਂ ਟਰਾਈ ਲਾਈ ਨਹੀਂ ਇਹ 'ਚ ਇੱਕ ਵੀ?
ਕਾਹਦੀ?
ਇਹ ਚ ਬੋਰ ਚ।
ਬੋਰ ਚੋਂ ਬੰਦੇ ਨੇ ਗਰੰਟੀ ਨਹੀਂ ਦਿੱਤੀ। ਆਹ ਕਿਵੇਂ ਜਿਹਾ।
ਇਹ ਤਾਂ ਜੋੜ ਆਈ ਕੁਛ।
ਬੰਦੇ ਨੇ ਗਰੰਟੀ ਨਹੀਂ ਦਿੱਤੀ। ਕੈਮਰਾ ਮਰਵਾਇਆ ਸੀ ਸਾਹਪੁਰ ਵਾਲਿਆਂ ਤੋਂ। ਕੁਛ ਮੈਨੂੰ ਤਸੱਲੀ ਜੀ ਨਹੀਂ ਹੋਈ ਉਹਨਾਂ ਤੇ ਫਿਰ।
ਇਸ ਉਹਨਾਂ ਦੇ ਨਾਲ ਤੀ ਮਿਲੇ।
ਹੂੰ।
ਮਿਸਤਰੀ ਨੇ ਬੁਲਾਏ ਤੀ।
ਹੂੰ। ਉਹਨਾਂ ਨੇ ਲਾ ਕੇ ਦੇਣਾ ਸੀ ਨਾ, ਗਰੰਟੀ ਸੀਗੀ, ਉਹ ਲਾ ਕੇ ਦਿੱਤਾ ਉਹਨਾਂ ਨੇ।
ਉਹ ਤਾਂ ਸਹੀ ਚੱਲਦਾ।
ਓਕੇ ਦੀ ਰਿਪੋਰਟ ਆ।
ਇਸ ਨਾਲ ਦਾ ਉਹ ਵੀ?
ਹੂੰ।
ਉਹਨਾਂ ਨੂੰ ਕੀ ਲਾਇਆ?
ਨਾ, 575।
ਇਹ 700 ਲਾਇਆ ਸੀਗਾ।
ਇਹ 800। ਤਾਂ ਕੋਈ ਟੁੱਟ ਜੀ ਧਰ ਦੇ, ਖੜ ਜਾ।
ਉੱਪਰ ਕਰੀ ਮਾੜਾ ਜਿਹਾ, ਹੋਰ ਕਰ ਉੱਪਰ।
ਨਹੀਂ ਦਾਣੇ ਜੀ ਇੱਕ ਵਾਰ।
ਮਿੱਟੀ ਦੇ ਕਣ ਜਾਂਦੇ।
ਹੌਲੀ ਹੌਲੀ ਥੱਲੇ ਕਰ, ਹੌਲੀ ਹੌਲੀ ਥੱਲੇ ਥੱਲੇ ਕਰ, ਹੌਲੀ ਹੌਲੀ ਜਮਾ ਹੌਲੀ। ਚੱਲ ਪਾਣੀ ਛੱਡ ਗਈ ਤੀ, ਕੱਲਾ ਰੇਤੀ ਆਉਂਦਾ ਤੀ ਜਾਂ ਕੱਲਾ ਰੇਤੀ ਆਉਂਦਾ ਤੀਗਾ।
ਹੂੰ ਹੂੰ ਨਾ ਪਾਣੀ ਵੀ ਆਉਂਦਾ ਸੀ ਨਾ। ਇੱਥੇ ਹੀ ਸਾਫ਼ ਹੋ ਗਿਆ ਕੀ।
ਸਾਫ ਹੀ ਹੈ ਸਾਰਾ ਕੁਛ ਪਤਾ ਤਾਂ ਦੁਬਾਰਾ ਤੋਂ ਚੱਕ ਕੇ ਤਾਂ ਦੁਬਾਰਾ ਤੋਂ ਦੇਖਿਆ ਤੀਗਾ ਜੀ।
ਕੰਪਰੈਸਰ ਚੱਲਿਆ ਕਿੰਨੇ ਘੰਟੇ ਚੱਲਿਆ ਹੋ? ਘੱਟੋ ਘੱਟ 8-9 ਘੰਟੇ।
ਬਾਕੀ ਇਹਦਾ ਫਿਲਟਰ ਪਾਇਆ ਹੋਇਆ ਨਹੀਂ ਇਹਨਾਂ ਦਾ।
ਫਿਲਟਰ ਪਾਇਆ ਹੋਇਆ ਹੈਗਾ ਤੇ ਫਿਰ ਮੋਟਰ ਚੱਲੀ ਗਈ ਕਿੰਨੇ, 3-4 ਚੱਲੀ ਹਨਾ?
ਹੂੰ।
ਹਫਤਾ ਤਾਂ ਚੱਲੀ ਆ, ਹਫਤਾ ਚੱਲੀ ਆ। ਇਹਦਾ ਐਂ ਪਤਾ ਲੱਗ ਜਾਂਦਾ ਵੀ ਫਿਲਟਰ ਕਿੱਥੇ ਚੱਲ ਪਿਆ।
ਹਾਂ ਜੀ ਹਾਂ,
ਹਾਂਜੀ ਹਾਂਜੀ।
ਆ ਕੀ ਹੋ ਗਿਆ?
ਪੇਪਰ ਨਾਲ ਮਾੜੀ ਮੋਟੀ ਮਿੱਟੀ ਨੀ ਲੱਗੀ ਹੁੰਦੀ ਜਦੋਂ ਕੈਮਰਾ, ਹਾਂ, ਫਿਰ ਉਦੋਂ ਰੇਤ ਹੀ ਉੱਡ ਖੜਦੀ ਆ।
ਉਹ ਨਾਲ ਲੱਗ ਜਾਂਦਾ ਕੈਮਰਾ ਕਈ ਵਾਰੀ। ਸਾਲ ਭਰ ਹੋ ਗਿਆ ਕਿ ਵੱਧ ਹੋ ਗਿਆ? ਸਵਾ ਸਾਲ ਹੀ ਹੋ ਗਿਆ। ਸਿਆਲ 'ਚ ਚਲਾਇਆ ਸੀ, ਸਵਾ ਡੇਢ ਸਾਲ ਹੋ ਗਿਆ ਖੜੇ ਨੂੰ।
700 ਫੁੱਟ ਦੇ ਲਗਭਗ ਜਾ ਕੇ।
ਫਿਰ ਵਾਲਾ ਬਹੁਤ ਟੁੱਟਦਾ ਨਹੀਂ ਹੈ,
ਕਿਵੇਂ?
ਐਂ ਟੁੱਟਦਾ ਨਹੀਂ ਹੈਗਾ, ਚੱਲਦਾ
ਜਾਂ ਤਾਂ ਵਜਨ ਵਜਨ ਵੱਧ ਹੋ ਗਿਆ। ਪੈਪ ਵੀ ਵਧੀਆ ਯਾਰ, ਸਿਰਾ ਪੈਪ, ਇਹੋ ਜਿਹੀ ਗੱਲ ਨਹੀਂ।
ਨਾ, ਟੁੱਟਦਾ ਤਾਂ ਨਹੀਂ ਹੈਗਾ।
ਹੂੰ
ਟੁੱਟੀ ਤਾਂ ਪਾਉਣ ਵਾਲੇ ਟੁੱਟੂਗਾ ਜੇ ਤਾਂ।
ਨਾ ਫੋਨ 'ਤੇ ਤਾਂ ਪਾਣੀ ਨਿਤਾਰ ਗਿਆ ਸੀ ਨਾ ਕੁਲਦੀਪ।
ਨਾ, ਨਚਾਰਾ ਨਹੀਂ ਮੋਟਰ।
ਨਹੀਂ, ਇੰਨਾ ਨਹੀਂ, ਫਿਰ ਵੀ ਵਧੀਆ ਨਿਤਾਰ ਗਿਆ ਸੀ।
ਉਹ 'ਚ ਕੰਪਰੈਸਰ ਨਹੀਂ ਲਾਇਆ ਅਸੀਂ ਨੇ, ਬਿਨਾਂ ਕੰਪਰੈਸਰ ਤੋਂ ਚਲਾਤੀ ਸੀ ਪਰਾਂ ਵਾਲੀ, ਹਨਾ?
ਫਿਲਟਰ ਪਾਇਆ ਸਾਰਾ।
ਫਿਲਟਰ ਪਾਇਆ ਹੋਇਆ ਸਾਰਾ। ਉਹ 3-4 ਕੁ ਘੰਟੇ ਮਾਰ ਕੇ ਬਰੇਤੀ ਜੀ।
ਤਾਈਓ ਬਿਨਾਂ ਤੋਂ ਲਾ ਚਲਾ। ਬਰੀਕ ਜੀ।
ਬਰੀਕ ਜੀ, ਮੁੜ ਕੇ ਉਦੋਂ ਬਾਅਦ ਜਮਾ ਚਿੱਟਾ ਪਾਣੀ ਕਰ ਗਈ। ਇੱਥੇ ਫਿਲਟਰ ਵੰਡ ਕੇ ਜੇ ਪਾਇਆ ਹੋਇਆ। ਤੂੰ ਐਂ ਕੀ ਕਰਾਂਗੇ, ਇੱਥੋਂ ਦੇ ਉੱਥੋਂ ਪੱਤਨ ਜੀ ਫਰਕ ਪੈ ਗਿਆ ਭੈਣ ਦਾ ਯਾਰ।
ਕਰਮ ਨਾਲ ਹੀ ਫਰਕ ਪੈ ਜਾਂਦਾ ਬਈ।
ਅਸੀਂ ਤਾਂ ਉੱਚਾ ਲਾਉਂਦੇ ਸੀ, ਆਹ ਸਾਡਾ ਆੜੀ ਵਾਲਾ ਜਿਹਾ ਜਿਹੜਾ ਉਹ ਠੰਡਾ ਨਹੀਂ ਲੈਣ ਗਿਆ।
ਗਾਂਡੂ ਲਾਓ।
ਡੂੰਡਾ ਲਾਉਣਾ, ਡੂੰਡਾ ਲਾਉਣਾ ਕਰੀ ਗਿਆ। ਮੇਰੇ ਚਾਚੇ ਦਾ ਮੁੰਡਾ।
ਕਿੰਨਾ ਹੋ ਗਿਆ ਸੇਵ ਕੀ?
ਆਹ ਕੀ ਚੀਜ਼ ਹੈ ਇਸ ਦਾ?
ਇਹਦਾ ਊਂ ਲੱਗੀ ਹੁਣ ਅੱਜ 590।
ਕਹਿਣਾ 604 ਚੂਰ ਤੇ ਫਿਲਟਰ ਆਊਗਾ ਮੁੰਡਾ ਦਾ।
ਕੋਈ ਨਾ।
ਪਤਾ ਨਹੀਂ 704 ਤੇ ਫਿਲਟਰ ਆਊਗਾ।
ਕਿੰਨਾ ਹੋ ਗਿਆ ਹੋਣਾ ਜੀ?
590।
ਆ ਨਹੀਂ ਟੁੱਟਿਆ, ਆਹ ਟੁੱਟਿਆ।
ਨਾ ਨਾ, ਗੰਧ ਹੋਣੀ ਜਿੱਥੇ ਤੁਸੀਂ ਕੈਮਰਾ ਮਾਰਿਆ ਚ।
ਹੂੰ।
ਜਿੱਥੇ ਕੈਮਰਾ ਮਾਰਿਆ ਉੱਥੇ ਗੰਧ ਹੋਊ ਬੋਰ ਚ।
ਇੰਨਾ ਸਾਫ ਦਿੰਦਾ ਸੀ ਜਦੋਂ ਕੈਮਰਾ ਮਾਰਿਆ ਸੀ ਪਹਿਲਾਂ ਤੁਸੀਂ ਨੇ?
ਨਾ ਬਈ, ਮੈਂ ਤਾਂ ਰੇਰੂ ਸੁੱਟ ਕੇ ਜ਼ੋਰ ਲਾ ਲਿਆ ਭੈਣ ਦਾ, ਰੇਰੂ ਵੀ ਸੁੱਟਿਆ ਸੀ। ਉਹ 680 ਤੇ ਕਹਿੰਦਾ ਸੀ, ਕਹਿੰਦਾ ਬਾਈ ਟੁੱਟਿਆ ਹੋਇਆ ਕਹਿੰਦਾ।
ਕੋਈ ਨਾ, ਦੇਖ ਲਾਂਗੇ। ਕਿੰਨਾ ਹੋ ਗਿਆ ਸੇਵ ਕੀ? ਕੋਈ ਨਾ, ਅਸੀਂ ਕਿਹੜਾ ਕੋਈ ਦੇਖਿਆ ਤੇ ਕੁਛ ਨਹੀਂ। ਹੁਣ ਕਿੰਨਾ ਹੋ ਗਿਆ ਹੁਣ?
490।
ਕੋਈ ਨਾ, ਫਲਟਾ।
ਕਿੰਨਾ ਹੋ ਗਿਆ?
600 ਜੀ।
ਇਹ ਫਿਲਟਰ ਦਾ ਪਤਾ ਲੱਗਣ ਲੱਗ ਜੂਗਾ।
ਹਾਂਜੀ ਹਾਂਜੀ ਹਾਂਜੀ। ਆ
ਆ ਚੱਲ।
ਕਰੋ, ਕਿੰਨਾ ਹੋ ਗਿਆ ਦੇਖੀ।
ਚੱਲ ਪਿਆ ਜੀ।
620 ਤੋਂ ਫਿਲਟਰ ਸਟਾਰਟ ਹੈ ਜੀ। ਚੱਲ ਵੀ।
ਚਲੋ ਜੀ, ਆਹ ਫੈਂਟਰੀ ਹੈ ਜੀ, ਗਲੀਆਂ ਵਾਲਾ ਝਿਰੀਆਂ ਵਾਲਾ ਫੈਂਟਰ। ਹੌਲੀ ਚੱਲ ਹੌਲੀ।
ਜਿਵੇਂ ਸਲੋ ਚੱਲੀ ਬਾਈ ਬਣ ਕੇ, ਚੰਗਾ।
ਕੋਈ ਨਾ, ਕੋਈ ਨਾ ਬਾਈ, ਫਿਰ ਗੰਦ ਲਾ ਜਾਂਦੀ ਜੀ ਮੂਰੇ। ਆ ਜਮਾ ਫੈਂਟਾ ਆ ਗਈਆਂ, ਗਲੀਆਂ ਨੇ ਫੈਂਟਰ ਵਾਲੀਆਂ।
ਕਿੰਨੇ ਦੇ ਕਹਿੰਦਾ ਸੀ ਮਿਸਤਰੀ ਹੋਈ, ਕਿੰਨੇ ਦੇ ਟੁੱਟਿਆ ਹੋਏਗਾ?
680 ਦੇ।
ਉਹ ਵੀ ਰੁਪਈਏ ਕਿ ਜਿੰਨੀ ਗਲੀ ਕਹਿੰਦਾ ਸੀ, ਕਹਿੰਦਾ ਰੁਪਈਏ ਕਿ ਜਿੰਨੀ ਗਲੀ ਆ।
ਫੈਂਟਰ ਹੀ ਹੈਗਾ।
ਹੂੰ।
ਫਿਲਟਰ ਵੀ ਚੋਕ ਹੋਇਆ।
ਹੂੰ।
ਚੋਕ ਹੋਇਆ ਵੇ।
ਹੂੰ।
ਵਿੱਚ ਤਾਂ ਚੱਲਦੇ ਨੇ।
ਹੂੰ।
ਕੋਈ ਵਿੱਚ ਵਿੱਚ
ਕੁਝ ਕੁਝ ਚੱਲਦੀਆਂ ਨੇ, ਵਿੱਚ ਵਿੱਚ ਖੜੀਆਂ ਨੇ, ਉਹ ਦੇਖੋ ਭਰੀਆਂ।
ਖੁੱਲਣਗੇ ਇਹ ਕਿਵੇਂ? ਖੁੱਲ ਜਾਣਗੇ? ਖੁੱਲਦੇ ਨਹੀਂ?
ਖੁੱਲ ਜਾਣਗੇ।
ਕਾਹਦੇ ਨਾਲ?
ਮੋਟਰ ਬਾਦੀ ਖੁੱਲ ਜਾਣਗੇ। ਦੇਖੀ ਕਿੰਨਾ ਹੋ ਗਿਆ?
ਲਈ ਜਾਂਦਾ ਬਾਈ, ਖੜਾ ਲਿਆ।
ਹੈਂ?
700 ਤੋਂ 700 ਫੁੱਟ ਆਈ ਹੋਰ।
ਫਿਲਟਰ ਹੀ ਚੱਲੀ ਜਾਂਦਾ ਜੀ।
ਨਾ, ਬੰਦ ਹੋ ਗਏ।
ਬੰਦ ਹੋ ਗਏ ਬਸ।
ਆਹ ਕੀ ਲੈਣ ਜੀ?
ਇਹ ਤਾਂ ਵੀ ਪਾਈਪ ਦੀ ਜੋੜ।
700 ਤੱਕ ਦੀ ਫੈਂਟਰ, 80 ਫੁੱਟ ਫੈਂਟਰ ਆ ਗਿਆ। ਟੁੱਟਾ ਟੁੱਟਾ ਕੁਝ ਨਹੀਂ ਹੈ ਜੀ। ਮੈਂ ਤਾਂ ਲਾ ਸੀੜਾ ਸੂੜਾ ਆ ਗਿਆ ਸਾਡੇ ਬੋਰ ਚ ਜੀ।
ਸੀੜਾ ਕਿਵੇਂ?
ਸਾਲਾ ਲੰਬਾ ਹੋਊਗਾ, ਸੀੜਾ ਸੂੜਾ ਹੋਊ ਵਿੱਚ।
ਕੈਪਟੀ ਨਹੀਂ ਹੈਗੀ, ਫਿਲਟਰ ਬਣ ਕਰਿਆ ਹੋਇਆ।
ਅੱਛਾ, ਕੱਲਾ ਫੈਂਟਰ ਹੀ ਹੈ।
ਹੂੰ।
ਬਸ।
ਕਿੰਨਾ ਹੋ ਗਿਆ ਦੇਖਾ?
740 ਟੋਟਲ।
ਫਿਲਟਰ ਤਾਂ ਨਹੀਂ ਹੈ ਇੱਥੇ?
ਨਾ।
ਨਾ ਜੀ।
ਥੱਲੋਂ ਟੁੱਟਿਆ ਹੋਇਆ ਹੈ ਨਾ।
70 70 ਫੁੱਟ ਭਰਿਆ ਹੋਇਆ ਤਾਂ ਜੀ। ਜੀ 810 ਹੈ।
800 ਲਾ ਤਾ।
ਸੋ ਹਾਂਜੀ, ਲਓ ਜੀ, ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਰੇ ਕੱਢ ਕੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਵੀ ਕੀ ਡਿਟੇਲ ਆ, ਕੀ ਰਿਪੋਰਟ ਆ ਬੋਰ ਦੀ ਤੇ ਕੀ ਸੋਲਿਊਸ਼ਨ ਨਿਕਲੂਗਾ, ਕਿਵੇਂ ਇਹ ਰੇਤਾ ਮਾਰਨੋਂ ਹਟੂਗਾ।
ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡ ਪਹੁੰਚੇ ਦੀ ਖੀਵਾ ਜੀ, ਜ਼ਿਲ੍ਹਾ ਮਾਨਸਾ। ਸਰਪੰਚ ਸਾਹਿਬ ਨੇ ਆਪਣੇ ਜੀ ਇਹ ਬਲਜੀਤ ਸ਼ਰਮਾ ਜੀ ਸਰਪੰਚ, ਜੋ ਕਿ ਖੀਵਾ ਦੇ ਸਰਪੰਚ ਨੇ ਮੌਕੇ ਦੇ ਜੀ, ਤੇ ਬਾਈਆਂ ਨੇ ਬੁਲਾਇਆ ਤੇ ਆਪਣੇ ਨਾਲ ਸੰਪਰਕ ਕਰਿਆ ਸੀਗਾ ਤੇ ਬੋਰ ਚੈੱਕ ਕਰਨ ਵਾਸਤੇ ਬੋਰ ਚੈੱਕ ਕਰਨ ਅੱਜ ਪਹੁੰਚ ਗਏ ਸੀਗੇ। ਇਹ ਤਕਰੀਬਨ 800 ਫੁੱਟ ਵਾਲਾ ਬੋਰ ਸੀਗਾ ਜੀ, 810 ਫੁੱਟ ਸਮਾਨ ਪਿਆ ਸੀ ਬਾਈਆਂ ਨੇ ਦੱਸਣ ਦੇ ਹਿਸਾਬ ਨਾਲ। ਤੇ ਇੱਥੇ ਪਾਣੀ ਲੈਵਲ ਜਿਹੜਾ 95 ਫੁੱਟ ਤੇ ਆਏਗਾ ਤੇ 620 ਤੋਂ ਲੈ ਕੇ 700 ਤੱਕ ਫੈਂਟਰ ਆਏਗਾ। ਤੇ ਉਹ ਤੋਂ ਬਾਅਦ ਆਪਣਾ ਪੱਕਾ ਪੈਪ ਆ ਗਿਆ ਸੀ 700 ਤੋਂ ਲੈ ਕੇ ਤੇ 740 ਤੱਕ ਬੋਰ ਭਰਿਆ ਹੋਇਆ ਥੱਲੋਂ ਜੀ।
ਠੀਕ ਹੈ ਜੀ।
ਤਕਰੀਬਨ 70 ਕੁ ਫੁੱਟ ਭਰਿਆ ਹੋਇਆ ਜੀ ਥੱਲੋਂ ਫੈਂਟਰ।
ਠੀਕ ਹੈ ਜੀ।
ਤੇ ਬਾਕੀ ਇਹ ਬਾਈਆਂ ਦਾ ਬੋਰ ਤੀ, ਇਹ ਬਾਕੀ ਸਰਪੰਚ ਸਾਹਿਬ ਨਾਲ ਗੱਲ ਕਰ ਸਕਦੇ ਹੋ ਤੁਸੀਂ।
ਠੀਕ ਹੈ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅਸੀਂ ਪਹਿਲਾਂ ਇਹ ਬੋਰ ਲਵਾਇਆ, ਆਪਣਾ ਕੈਪਟੀ ਫਿਲਟਰ ਕਰਵਾਇਆ ਸੀ।
ਹਾਂਜੀ।
810 ਫੁੱਟ ਡੂੰਘੀ।
ਠੀਕ ਹੈ ਜੀ।
ਤੇ ਕੰਪਰੈਸਰ ਲਵਾਇਆ ਸੀ, ਵਧੀਆ ਇਹ ਹਫਤਾ 10 ਦਿਨ ਵਧੀਆ ਚੱਲੀ।
ਠੀਕ ਹੈ ਜੀ।
ਉਦੋਂ ਬਾਅਦ ਇਹ ਰੇਤਾ ਮਾਰਨ ਲੱਗ ਗਈ।
ਠੀਕ ਹੈ ਜੀ।
ਫਿਰ ਮੈਂ ਮਤਲਬ ਕਿ ਮਿਸਤਰੀ ਵੀ ਬੁਲਾਏ ਸੀ, ਕੈਮਰੇ ਵਾਲੇ ਵੀ ਬੁਲਾਏ ਸੀਗੇ ਤੇ ਮੈਨੂੰ ਕੋਈ ਸੰਤੁਸ਼ਟੀ ਨਹੀਂ ਹੋਈ।
ਹਾਂਜੀ। ਹਾਂਜੀ।
ਮੈਨੂੰ ਪਤਾ ਨਹੀਂ ਲੱਗ ਸਕਿਆ ਵੀ ਇਹ ਕਿੰਨਾ ਕਿੱਥੋਂ ਮਾਲ ਟੁੱਟਿਆ, ਕਿੰਨਾ ਹੋਇਆ।
ਹਾਂਜੀ।
ਅੱਜ ਬਾਈਆਂ ਨੇ ਕੈਮਰਾ ਮਾਰਿਆ ਸੀਗਾ।
ਹਾਂਜੀ।
ਇਹ 740 ਫੁੱਟ ਤੋਂ ਤੱਕ ਭਰਿਆ ਹੋਇਆ ਹੈਗਾ।
ਠੀਕ ਹੈ ਜੀ।
ਸੋ ਅੱਜ ਮੇਰੀ ਤਸੱਲੀ ਹੋ ਗਈ।
ਹਾਂਜੀ।
ਅੱਗੇ ਬਾਈਆਂ ਨੂੰ ਮੈਂ ਇਹਨੂੰ ਠੀਕ ਕਰਾਉਂਗਾ।
ਠੀਕ ਹੈ ਜੀ।
ਚਾਲੂ ਕਰਵਾਊਂ। ਬਾਈ ਕਹਿੰਦੇ ਨੇ ਅਸੀਂ ਵੀ ਸਾਡੀ ਗਾਰੰਟੀ ਆ, ਅਸੀਂ ਚਾਲੂ ਕਰਕੇ ਦੇ ਦਾਂਗੇ।
ਠੀਕ ਹੈ ਜੀ।
ਅਗਲੀ ਕਾਰਵਾਈ ਦੇਖਦੇ ਹਾਂ ਬਾਈ ਕੀ ਕਰਦੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਹਾਂ ਜੀ, ਤੇ ਕੋਈ ਹੋਰ ਕੋਈ ਕੰਮ ਕਰਾਉਣਾ, ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਰੇਤਾ ਮਾਰਦਾ ਹੋਵੇ, ਟੁੱਟਿਆ ਹੋਵੇ ਜਾਂ ਕੋਈ ਮੋਟਰ ਅੱਗੇ ਨਾ ਜਾਂਦੀ ਹੋਵੇ ਜੀ, ਤਾਂ ਸਾਰਾ ਕੰਮ A ਤੋਂ Z ਤੱਕ ਬੋਰਾਂ ਦਾ ਕੰਮ ਕਰਦੇ ਹਾਂ।
ਹਾਂਜੀ।
ਤੇ ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਆ।
ਠੀਕ ਹੈ ਜੀ।
ਮੋਬਾਈਲ ਨੰਬਰ ਹੈ 9781754490।
ਠੀਕ ਹੈ।
ਸਾਡਾ YouTube ਤੇ ਵੀ ਚੈਨਲ ਹੈ Mukhtiar namol ਦੇ ਨਾਂ ਤੇ ਹੈ ਜੀ, ਤੇ ਕਿਸੇ ਨੂੰ ਵੀ ਜ਼ਰੂਰਤ ਹੈ ਤਾਂ ਸੰਪਰਕ ਕਰ ਸਕਦਾ ਸਾਡੇ ਨਾਲ। ਧੰਨਵਾਦ ਜੀ।